ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। ਦੋਸਤੋ, ਸਤੀਏ ਵਾਲਾ ਯੋਗ ਕਲਾਸ ਵਿੱਚ ਹਾਜ਼ਰ ਹਾਂ। ਅੱਜ ਫਿਰ ਮਠਿਆਈ ਵੰਡਣ ਦਾ ਦ੍ਰਿਸ਼ ਹੈ ਤੇ ਅਸੀਂ ਜਦੋਂ ਵੀ ਇੱਥੇ ਆਉਣ ਵਾਲਾ, ਯੋਗ ਕਰਨ ਵਾਲਾ ਕੋਈ ਭੈਣ ਭਰਾ ਠੀਕ ਹੁੰਦਾ ਹੈ, ਤਾਂ ਉਹ ਖੁਸ਼ੀ ਦੇ ਵਿੱਚ ਲੱਡੂ ਵੰਡਦਾ, ਮਠਿਆਈ ਵੰਡਦਾ ਤੇ ਉਸ ਦਿਨ ਤੁਹਾਡੇ ਰੂਬਰੂ ਜ਼ਰੂਰ ਹੁੰਦੇ ਆ। ਤੇ ਅੱਜ ਸਾਡੇ ਨਾਲ ਬਹੁਤ ਵਿਲੱਖਣ ਸ਼ਖਸੀਅਤ, ਜਿਨ੍ਹਾਂ ਨੂੰ ਲੋਕ ਮਿਲਣ ਨੂੰ ਵੀ ਤਰਸਦੇ ਨੇ, ਜਿਨ੍ਹਾਂ ਦੇ ਵਿਚਾਰ ਸੁਣਨ ਨੂੰ ਤਰਸਦੇ ਨੇ, ਤੇ ਉਹ ਸ਼ਖਸੀਅਤ ਡਾਕਟਰ ਰਮੇਸ਼ਵਰ ਸਿੰਘ ਸਾਡੇ ਨਾਲ ਨੇ ਅੱਜ। ਤੇ ਅਸੀਂ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਯੋਗ ਸੈਂਟਰ ਸਤੀਆਵਾਲਾ ਵਿਖੇ ਅੱਜ ਉਹ ਆਏ ਨੇ ਤੇ ਸਾਡੇ ਨਾਲ ਵਿਚਾਰ ਵੀ ਸਾਂਝੇ ਕਰਨਗੇ। ਤੇ ਥੋੜ੍ਹੀਆਂ ਜਿਹੀਆਂ ਮੁੱਢਲੀਆਂ ਗੱਲਾਂ ਸਰਦਾਰ ਕਾਬਲ ਸਿੰਘ ਹੋਰੀ ਹੱਥ ਖੜਾ ਕਰਨਗੇ। ਇਹ ਕਿਸੇ ਸਮੱਸਿਆ ਚੋਂ ਬਾਹਰ ਆਏ ਨੇ। ਹਰਚਰਨ ਸਿੰਘ ਸਾਮਾ ਜੀ ਸੀਗੇ, ਇਹਨਾਂ ਦੇ ਮਦਰ ਸਾਡੇ ਕੋਲ ਯੋਗ ਕਰਨ ਆਉਂਦੇ ਨੇ, ਜਿਹੜੇ ਹਾਰਟ ਤੋਂ ਸਮੱਸਿਆ ਦੇ ਵਿੱਚ ਸੀਗੇ। ਉਹਨਾਂ ਨੂੰ ਕਾਫੀ ਪਹਿਲਾਂ ਨਾਲੋਂ ਇੰਪਰੂਵਮੈਂਟ ਮਿਲੀ ਹੈ। ਹਾਲਾਂਕਿ ਉਮਰ ਉਹਨਾਂ ਦੀ ਕਾਫੀ ਜ਼ਿਆਦਾ ਹੈ, ਪਰ ਫਿਰ ਵੀ ਉਹਨਾਂ ਨੂੰ ਇੱਥੇ ਆਉਣ ਨਾਲ ਲਾਭ ਹੋਇਆ ਤੇ ਇਹ ਅੱਜ ਮਠਿਆਈ ਉਹਨਾਂ ਵੱਲੋਂ ਵੰਡੀ ਜਾ ਰਹੀ ਹੈ। ਤੇ ਡਾਕਟਰ ਰਮੇਸ਼ਵਰ ਸਿੰਘ ਹੋਰਾਂ ਦੇ ਵਿਚਾਰ ਸੁਣਨਾ ਇੱਕ ਆਪਣੇ ਆਪ ਵਿੱਚ ਪ੍ਰਾਪਤੀ ਹੁੰਦੀ ਹੈ। ਤੇ ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਾਡੇ ਸਰੋਤਿਆਂ ਦੇ ਨਾਲ ਰੂਬਰੂ ਹੋਣ।
ਸਾਰੇ ਹੀ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਕੁਲਦੀਪ ਸਿੰਘ ਜੀ ਭੁੱਲਰ, ਜਿਹੜੇ ਫ੍ਰੀ ਯੋਗ ਸੈਂਟਰ ਚਲਾਉਂਦੇ ਨੇ, ਉਹਨੂੰ ਦੇਖਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਮਨ ਵਿੱਚ ਬਹੁਤ ਖੁਸ਼ੀ ਹੋਈ ਹੈ ਕਿ ਜਿਹੜੇ ਕਈ ਬਿਮਾਰੀਆਂ ਤੋਂ ਪੀੜਤ ਲੋਕ ਨੇ, ਉਹ ਇੱਥੇ ਆ ਕੇ ਠੀਕ ਹੁੰਦੇ ਨੇ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਹੈ ਸਮੱਸਿਆ ਉਹ ਸਰੀਰ ਦੀ ਹੁੰਦੀ ਹੈ। ਜੇ ਸਰੀਰ ਠੀਕ ਹੈ ਤਾਂ ਹੀ ਅਸੀਂ ਸਮਾਜ ਵਿੱਚ ਠੀਕ ਢੰਗ ਨਾਲ ਵਿਚਰ ਸਕਦੇ ਹਾਂ। ਵਿਦਵਾਨਾਂ ਨੇ ਚਾਰ ਸੁੱਖ ਲਿਖੇ ਨੇ। ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਘਰ ਹੋਵੇ ਮਾਇਆ, ਤੀਜਾ ਸੁੱਖ ਸੁਲੱਖਣੀ ਨਾਰੀ, ਚੌਥਾ ਸੁੱਖ ਪੁੱਤਰ ਆਗਿਆਕਾਰੀ। ਇਹ ਤਿੰਨੇ ਸੁੱਖ ਤਾਂ ਹੀ ਹੋ ਸਕਦੇ ਨੇ ਨਸੀਬ, ਜੇ ਪਹਿਲਾ ਸੁੱਖ ਸਰੀਰ ਕਾਇਆ ਠੀਕ ਹੋਵੇਗੀ ਜੀ। ਜੇ ਕਾਇਆ ਠੀਕ ਹੈ, ਸਰੀਰ ਠੀਕ ਹੈ, ਇਹ ਕੁੰਦਨ ਵਰਗਾ ਹੈ, ਇਹ ਚੱਲ ਫਿਰ ਸਕਦਾ ਹੈ, ਇਹ ਸੇਵਾ ਕਰ ਸਕਦਾ ਹੈ, ਤਾਂ ਹੀ ਜਿਹੜੇ ਬਾਕੀ ਤਿੰਨ ਸੁੱਖ ਜਿਹੜੇ ਨੇ ਉਹ ਸਾਡੇ ਕੰਮ ਆ ਸਕਦੇ ਨੇ। ਅੰਗਰੇਜ਼ੀ ਦੇ ਵਿੱਚ ਕਿਹਾ ਗਿਆ, "Health is wealth." Health ਸੱਚਮੁੱਚ ਵੈਲਥ ਹੈ। ਜੇ ਹੈਲਥ ਹੈ ਤਾਂ ਵੈਲਥ ਵੀ ਕੰਮ ਆ ਸਕਦੀ ਹੈ। ਜੇ ਵੈਲਥ ਹੈ, ਜੇ ਹੈਲਥ ਨਹੀਂ, ਤਾਂ ਫਿਰ ਜਿਹੜਾ ਹੈ ਸਮਾਜ ਵਿੱਚ ਠੀਕ ਢੰਗ ਨਾਲ ਇਨਸਾਨ ਵਿਚਰ ਨਹੀਂ ਸਕਦਾ। ਤਾਂ ਯੋਗ ਜਿੱਥੇ ਇਹਨੂੰ ਸਾਡੀ ਸਮਾਜ ਦੀ, ਸਾਡੇ ਭਾਰਤ ਦੀ ਰਿਸ਼ੀਆਂ ਮੁਨੀਆਂ ਦੀ ਬਹੁਤ ਪੁਰਾਣੀ ਇੱਕ ਵਿਧੀ ਹੈ। ਇਹ ਜੰਗਲਾਂ ਦੇ ਵਿੱਚ ਰਹਿ ਕੇ ਲੋਕਾਂ ਨਾਲ ਵਿਚਰਦੇ ਰਹੇ। ਇਹ ਆਪਣੇ ਤਨ ਨੂੰ ਕਿਸ ਢੰਗ ਨਾਲ ਠੀਕ ਕਰਦੇ ਸਨ ਔਰ ਇਸ ਉਹਨਾਂ ਨੇ ਕਦੇ ਵੀ ਐਸੀਆਂ ਕੋਈ ਚੀਜ਼ਾਂ ਦੀ ਵਰਤੋਂ ਨਹੀਂ ਸੀ ਕੀਤੀ। ਯੋਗ ਵਿਧੀ ਨਾਲ ਆਪਣੇ ਆਪ ਨੂੰ ਠੀਕ ਕਰਦੇ ਸਨ, ਆਪਣੇ ਚੇਲਿਆਂ ਨੂੰ ਠੀਕ ਕਰਦੇ ਸਨ। ਹੌਲੀ ਹੌਲੀ ਵਿਧੀ ਜਿਹੜੀ ਹੈ ਇਹ ਕੁਝ ਸਾਲਾਂ ਤੋਂ ਸਾਡੇ ਭਾਰਤ ਦੇ ਵਿੱਚ ਪ੍ਰਚਲਿਤ ਹੋਈ। ਅੰਤਰਰਾਸ਼ਟਰੀ ਯੋਗ ਦਿਵਸ ਵੀ ਜਿਹੜਾ ਇੱਥੇ ਮਨਾਇਆ ਜਾਣ ਲੱਗਾ। ਤਾਂ ਜਿੱਥੇ ਜਿੱਥੇ ਵੀ ਇਹਦੀਆਂ ਸ਼ਾਖਾਵਾਂ ਨੇ, ਸਾਰੇ ਲੋਕ ਵਧਾਈ ਦੇ ਪਾਤਰ ਨੇ, ਕਿਉਂਕਿ ਸਮਾਜ ਦੇ ਵਿੱਚ ਫਰੀ ਸੇਵਾ ਕਰ ਰਹੇ ਨੇ। ਤੇ ਭੁੱਲਰ ਸਾਹਿਬ ਵੀ ਜਿਹੜੇ ਨੇ ਉਹ ਇੱਥੇ ਆਪਣੇ ਘਰ ਦੇ ਵਿੱਚ ਬਿਲਕੁਲ ਆਪਣੇ ਸਾਧਨਾਂ ਨਾਲ, ਬਿਨਾਂ ਕਿਸੇ ਸਰਕਾਰੀ ਸਹਾਇਤਾ ਦੇ ਇਹ ਸੰਗਤ ਦੀ ਸੇਵਾ ਕਰ ਰਹੇ ਨੇ। ਮੁਬਾਰਕਬਾਦ ਦੇ ਹੱਕਦਾਰ ਨੇ, ਵਧਾਈ ਦੇ ਹੱਕਦਾਰ ਨੇ। ਪਰਮਾਤਮਾ ਕਰੇ ਇਹਨਾਂ ਨੂੰ ਹੋਰ ਬਲ ਬੁੱਧੀ ਬਖਸ਼ੇ ਤਾਂ ਕਿ ਸਮਾਜ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਥੀਓ, ਫੇਰ ਬੇਨਤੀ ਹੈ ਕਿ ਅਸੀਂ ਨਸ਼ਿਆਂ ਦੇ ਖਾਤਮੇ ਲਈ ਯਤਨਸ਼ੀਲ ਹਾਂ, ਉਹਦੇ ਤੇ ਲਗਾਤਾਰ ਕੰਮ ਕਰ ਰਹੇ ਹਾਂ। ਤੁਹਾਡੇ ਸਹਿਯੋਗ ਦੀ ਲੋੜ ਹੈ। ਕੋਈ ਬੱਚਾ, ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਨਸ਼ਿਆਂ 'ਚ ਫਸਿਆ ਹੋਇਆ, ਉਹਨੂੰ ਰਾਹ ਨਹੀਂ ਦਿਸ ਰਿਹਾ ਨਿਕਲਣ ਲਈ, ਅਸੀਂ ਯੋਗ ਨਾਲ, ਯੋਗ ਆਸਨਾਂ ਨਾਲ ਹੁਣ ਤੱਕ ਅਨੇਕਾਂ ਬੱਚੇ ਨਸ਼ਿਆਂ ਤੋਂ ਮੁਕਤ ਕਰ ਚੁੱਕੇ ਹਾਂ। ਕਈ ਬੱਚੇ ਸਾਡੇ ਕੋਲੇ ਲਗਾਤਾਰ ਯੋਗ ਕਰ ਰਹੇ ਨੇ, ਉਹਨਾਂ ਨੂੰ ਫਾਇਦਾ ਹੋ ਰਿਹਾ ਹੈ। ਤੁਸੀਂ ਵੀ ਕਿਸੇ ਬੱਚੇ ਨੂੰ ਇੱਥੇ ਲੈ ਕੇ ਆਓ, ਸਾਡਾ ਇਲਾਜ ਫ੍ਰੀ ਹੈ, ਕੋਈ ਪੈਸਾ ਨਹੀਂ ਹੈ, ਕੋਈ ਖਰਚਾ ਨਹੀਂ ਹੈ। ਅਸੀਂ ਰਿਹਾਇਸ਼ ਦਾ ਪ੍ਰਬੰਧ ਵੀ ਕਰ ਰਹੇ ਹਾਂ, ਰਿਹਾਇਸ਼ ਵੀ ਫ੍ਰੀ ਦਿਆਂਗੇ। ਤੁਸੀਂ ਪੰਜਾਬ ਨੂੰ ਚੜ੍ਹਦੀ ਕਲਾ 'ਚ ਲਿਜਾਣ ਲਈ ਇੱਕ ਕਦਮ ਜ਼ਰੂਰ ਪੁੱਟੋ, ਸਾਡੇ ਨਾਲ ਸੰਪਰਕ ਕਰੋ। ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਬਹੱਤਰ ਉਣੰਜਾ ਛੇ ਸੌ ਚਾਲੀ। ਤੁਹਾਡਾ ਸਾਰਿਆਂ ਦਾ ਧੰਨਵਾਦ।